ਹਾਂ ਬੇਟਾ, ਤਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ ਟੈਸਟ R1 ਹੈ ਜਿਹੜਾ ਉਹ ਸ਼ੁਰੂ ਕੀਤਾ ਹੋਇਆ। ਸੰਖਿਆਵਾਂ ਨਾਲ ਸੰਬੰਧੀ 80 ਸਵਾਲ ਕਰ ਲਏ ਆਪਾਂ, 81 ਨੰਬਰ ਸਵਾਲ ਤੇ ਆ ਗਏ। ਕਹਿੰਦਾ, ਹਿੰਦੂ ਅਰਬੀ ਸਿਸਟਮ ਵਿੱਚ ਹੇਠਾਂ ਦਿੱਤੇ ਨੰਬਰਾਂ ਨੂੰ ਅੰਕਾਂ ਵਿੱਚ ਕਿਵੇਂ ਲਿਖਿਆ ਜਾਂਦਾ ਹੈ? 70,33,04,209। ਤਾਂ ਬੇਟਾ, ਆ ਇਕਾਈ, ਦਹਾਈ, ਸੈਂਕੜੇ ਦਾ ਆਪਾਂ ਬਣਾ ਲਿਆ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ, ਕਰੋੜ, ਦਹ ਕਰੋੜ, 70 ਕਰੋੜ। ਠੀਕ ਹੈ ਬੇਟਾ, ਆ ਸੱਤ ਆ, 70 ਕਰੋੜ 33 ਲੱਖ, ਆ ਦਹ ਲੱਖ ਤੇ ਆ ਲੱਖ, 33 ਲੱਖ 4000, 4000, ਆ ਹਜ਼ਾਰ ਆ, ਠੀਕ ਹੈ, ਆ ਦਹ ਹਜ਼ਾਰ ਆ, 4000 ਆ, ਦਹ ਹਜ਼ਾਰ ਤੇ ਆ ਗਈ ਜ਼ੀਰੋ, 4209, 209 ਆ ਆ ਗਿਆ ਬੇਟਾ। 70 ਆ, ਪਹਿਲਾਂ ਤਿੰਨਾਂ ਬਾਅਦ ਕੌਮਾ, ਫਿਰ ਦੋ ਬਾਅਦ ਕੌਮਾ, ਫਿਰ ਦੋ ਬਾਅਦ ਕੌਮਾ, ਫਿਰ ਦੋ ਬਾਅਦ, 70,33,04,209। ਤਾਂ ਇਹ ਆਪਾਂ ਦੇਖਦੇ ਹਾਂ ਕਿੱਥੇ ਆ, 70,33,04,209। ਆ ਬੇਟਾ D1 answer ਦੇਖੋ ਤੁਸੀਂ, 70,33,04,209 ਇਹੀ ਲਿਖਿਆ ਸੀਗਾ ਬੇਟਾ ਆਪਾਂ। ਠੀਕ ਆ, ਤਾਂ D1 ਆ ਸਾਡਾ ਜਿਹੜਾ ਰਾਈਟ ਆਪਸ਼ਨ ਬਣਦੀ ਪਈ। D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 82। ਕਹਿੰਦਾ, ਹੇਠਾਂ ਹਿੰਦੂ ਅਰਬੀ ਪ੍ਰਣਾਲੀ ਵਿੱਚ ਹੇਠ ਲਿਖੀ ਸੰਖਿਆ ਨੂੰ ਕਿਵੇਂ ਦਰਸਾਇਆ ਜਾ ਸਕਦਾ ਹੈ? ਬੇਟਾ, ਐਸੇ ਆਪਾਂ ਫਾਰਮੈਟ ਦੇ ਉੱਤੇ ਲਿਖ ਲੈਂਦੇ ਆ। ਠੀਕ ਹੈ, ਕਹਿੰਦਾ 90 ਕਰੋੜ 7806। ਤਾਂ 90 ਕਰੋੜ ਆ ਇੱਥੇ ਬੇਟਾ ਆ ਗਿਆ ਕਰੋੜ ਵਾਲੇ ਖਾਨੇ 'ਚ 90 ਕਰੋੜ, ਅੱਗੇ ਕਿੰਨੇ ਆ? 7000, ਤਾਂ ਹਜ਼ਾਰ ਖਾਨੇ 'ਚ ਜ਼ੀਰੋ ਆ ਗਿਆ ਨਾ। 90 ਕਰੋੜ, ਲੱਖ ਵਾਲੇ ਖਾਨੇ ਜ਼ੀਰੋ ਆ ਗਿਆ ਤੇ 7000 ਆ 10,000 ਵਾਲੇ ਖਾਨੇ 'ਚ ਵੀ ਜ਼ੀਰੋ, 7806, 806, 90 ਕਰੋੜ 7806। ਤਾਂ ਬੇਟਾ ਆ ਬਣ ਗਿਆ ਨਾਏ ਨਾਲ ਚਾਰ ਬਿੰਦੀਆਂ 7806। ਤਾਂ ਬੇਟਾ ਨਾਏ ਦੇ ਨਾਲ ਚਾਰ ਬਿੰਦੀਆਂ, ਆ ਦੇਖੋ 90 ਕਰੋੜ, ਆਹਾ ਬੇਟਾ ਨਾਏ ਨਾਲ ਚਾਰ ਬਿੰਦੀਆਂ, 1 2 3 4, 90 ਕਰੋੜ 7806। ਆ ਬੇਟਾ D1 ਦੇਖੋ, 90 ਕਰੋੜ 7806, D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 83।
ਹਿੰਦੂ ਪ੍ਰਣਾਲੀ ਵਿੱਚ ਹੇਠ ਲਿਖੀਆਂ ਸੰਖਿਆਵਾਂ ਨੂੰ ਸ਼ਬਦਾਂ ਵਿੱਚ ਕਿਵੇਂ ਦਰਸਾਇਆ ਜਾ ਸਕਦਾ ਹੈ? ਤਾਂ ਬੇਟਾ ਅਸੀਂ 3 ਬਾਅਦ ਕੌਮਾ, ਫਿਰ 2 ਬਾਅਦ ਕੌਮਾ, ਫਿਰ 2 ਬਾਅਦ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ, ਕਰੋੜ। 5,30,07,240। ਤਾਂ ਬੇਟਾ A1 ਹੀ 5,30,07,240, A1 ਹੀ ਸਾਡਾ ਰਾਈਟ ਆਨਸਰ ਬਣ ਜਾਊਗਾ। A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 84, ਕਹਿੰਦਾ ਹਿੰਦੂ ਅਰਬੀ ਪ੍ਰਣਾਲੀ ਵਿੱਚ ਹੇਠ ਲਿਖੀਆਂ ਸੰਖਿਆਵਾਂ ਨੂੰ ਸ਼ਬਦਾਂ ਵਿੱਚ ਕਿਵੇਂ ਦਰਸਾਇਆ ਜਾ ਸਕਦਾ ਹੈ? ਤਾਂ ਬੇਟਾ ਆਪਾਂ ਫੇਰ ਪੜਾਂਗੇ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ। ਤਾਂ 70 ਲੱਖ, ਹਜ਼ਾਰ ਵਾਲੇ ਖਾਨੇ 'ਚ ਬੇਟਾ ਜ਼ੀਰੋਆਂ ਹੀ ਹੈਗੀਆਂ, 225। ਤਾਂ 70 ਲੱਖ 225 ਬੇਟਾ A1 ਹੀ ਸਾਨੂੰ ਉੱਤਰ ਦਿੰਦਾ ਪਿਆ। A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 85, ਕਹਿੰਦਾ 3 ਨਾਲ ਸ਼ੁਰੂ ਹੋਣ ਵਾਲੇ ਤੇ 5 ਨਾਲ ਖਤਮ ਹੋਣ ਵਾਲੇ 5 ਅੰਕਾਂ ਦੇ ਨੰਬਰ ਵਾਲੀ ਸਭ ਤੋਂ ਛੋਟੀ ਸੰਖਿਆ ਹੋਵੇਗੀ। ਤਾਂ ਬੇਟਾ ਇੱਥੇ ਇਕਾਈ, ਦਹਾਈ, ਸੈਂਕੜਾ, ਹਜ਼ਾਰ ਤੇ ਦਹ ਹਜ਼ਾਰ। 3 ਨਾਲ ਸ਼ੁਰੂ ਹੋਣ ਵਾਲੀ, ਠੀਕ ਹੈ, 3 ਨਾਲ ਸ਼ੁਰੂ ਹੋਣ ਵਾਲੇ 5 ਨਾਲ 5 ਅੰਕਾਂ ਦੇ ਵੱਡੇ ਸਭ ਤੋਂ ਛੋਟੀ ਸੰਖਿਆ। ਤਾਂ 3 ਨਾਲ ਸ਼ੁਰੂ ਹੋਣ ਵਾਲੀ ਬੇਟਾ ਆ 1, 2, 3, 4, ਚੌਥੇ ਨੰਬਰ ਤੇ 3 ਆ ਗਿਆ। 3 ਨਾਲ ਸ਼ੁਰੂ ਹੋਣ ਵਾਲੀ ਤੇ 5 ਨਾਲ ਖਤਮ ਹੋਣ ਵਾਲੀ। ਬਾਕੀ ਬੇਟਾ ਅਸੀਂ ਨੰਬਰ ਆਪਣੇ ਕੋਲੋਂ ਜਿਹੜੇ ਮਰਜ਼ੀ ਛੋਟੇ ਤੋਂ ਛੋਟੇ ਲਾ ਸਕਦੇ ਹਾਂ। 0, 0, 0, 5। 3 ਨਾਲ ਸ਼ੁਰੂ ਹੋਣ ਵਾਲੀ ਤੇ 5 ਨਾਲ ਖਤਮ ਹੋਣ ਵਾਲੀ ਸਭ ਤੋਂ ਛੋਟੀ ਸੰਖਿਆ ਜਿਹੜੀ ਬੇਟਾ ਉਹ 3 ਅਸੀਂ ਇੱਥੇ ਲਾ ਕੇ ਤੇ ਬਾਕੀ ਜ਼ੀਰੋਆਂ ਲਾ ਕੇ ਅਖੀਰ ਤੇ 5 ਲਾਤਾ। ਤਾਂ ਇਹ ਬਣ ਗਿਆ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, 30,005। ਤਾਂ ਆਪਾਂ ਬੇਟਾ ਉੱਥੇ ਦੇਖਦੇ ਹਾਂ, ਤਾਂ ਆ ਬੇਟਾ C1 ਆ ਸਾਡਾ ਰਾਈਟ ਆਨਸਰ ਬਣਦਾ ਪਿਆ, 30,005। C1 ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 86, ਕਹਿੰਦਾ ਰੋਮਨ ਅੰਕਾਂ ਦੇ ਰੂਪ ਵਿੱਚ ਕਿਹੜਾ ਸਹੀ ਟੈਕਸਟ ਦਰਸਾਉਂਦਾ, ਸਹੀ ਬੇਟਾ ਜਿਹੜਾ ਹੈਗੇ ਫੈਕਟ ਦਰਸਾਉਂਦਾ ਪਿਆ, ਇਹਦੀ ਲੜੀ ਕੀ ਹੈ ਸਹੀ ਸਹੀ ਦੀ? CDLM। ਇਹਦੇ ਵਿੱਚ ਕਹਿੰਦਾ ਪਿਆ ਬੇਟਾ C ਜਿਹੜੇ ਪਾਸੇ ਐਰੋ ਦਾ ਮੂੰਹ ਖੁੱਲ੍ਹਾ ਹੁੰਦਾ ਉਧਰਲੀ ਰਕਮ ਵੱਡੀ ਹੁੰਦੀ ਹੈ। C D ਨਾਲੋਂ ਵੱਡਾ ਤਾਂ ਹੁੰਦਾ ਨਹੀਂ ਬੇਟਾ, ਆਹ ਤਾਂ ਗਲਤ ਹੋ ਗਿਆ ਪਹਿਲਾਂ, ਠੀਕ ਹੈ, ਕਿਉਂਕਿ M ਸਭ ਤੋਂ ਵੱਡਾ ਹੁੰਦਾ ਆ, ਠੀਕ ਹੈ, ਪਰ ਇਹ M ਛੋਟਾ ਕਹਿੰਦਾ ਪਿਆ। ਹੁਣ ਬੇਟਾ ਦੂਜੇ ਪਾਸੇ ਆ ਜਾਓ B ਤੇ, M ਸਭ ਤੋਂ ਵੱਡਾ, ਉਹਦੇ ਤੋਂ ਛੋਟਾ L, ਠੀਕ ਹੈ। L 50 ਨੂੰ ਦਰਸਾਉਂਦਾ ਪਿਆ, L D ਤੋਂ, D 500 ਨੂੰ ਦਰਸਾਉਂਦਾ, ਆ ਵੀ ਗਲਤ ਹੋ ਗਿਆ ਬੇਟਾ। ਉਦੂੰ ਅੱਗੇ ਆ ਜਾਓ ਬੇਟਾ, ਸਭ ਤੋਂ ਵੱਡਾ M, M ਤੋਂ ਛੋਟਾ D, D ਤੋਂ ਛੋਟਾ C, C ਤੋਂ ਛੋਟਾ L, ਇਹ ਲੜੀ ਠੀਕ ਹੈ। M 1000 ਨੂੰ, D 500 ਨੂੰ, C 100 ਨੂੰ ਤੇ L 50 ਨੂੰ ਦਰਸਾਉਂਦਾ ਆ, ਠੀਕ ਹੈ ਬੇਟਾ। ਤਾਂ ਅਸੀਂ C1 ਜਿਹੜਾ ਹੈਗਾ ਆਪਸ਼ਨ, ਇਹਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 87, ਕਹਿੰਦਾ ਜੇਕਰ 1 ਤੋਂ 24 ਦੇ ਵਿਚਕਾਰ ਦੀਆਂ ਸੰਖਿਆਵਾਂ ਜੋ ਕਿ 2 ਨਾਲ ਵੰਡੀਆਂ ਜਾਂਦੀਆਂ ਹਨ ਨੂੰ ਘਟਦੇ ਕ੍ਰਮ ਵਿੱਚ ਲਿਖਿਆ ਜਾਂਦਾ ਹੈ ਤਾਂ ਕਿਹੜੀ ਸੰਖਿਆ ਸਭ ਤੋਂ 8ਵੇਂ ਸਥਾਨ ਤੇ ਆਵੇਗੀ? ਤਾਂ 1 ਤੋਂ 24 ਦੇ ਵਿਚਕਾਰ ਦੀਆਂ ਸੰਖਿਆਵਾਂ ਜੋ ਕਿ 2 ਨਾਲ ਵੰਡੀਆਂ ਜਾਂਦੀਆਂ, 1 ਤੋਂ 24 ਦੇ ਵਿਚਕਾਰ ਬੇਟਾ ਕਿਹੜੀ ਆ ਗਈ? 2, 4, 6, 8, 10, 12, 14, 16, 18, 20, 22, ਠੀਕ ਆ, ਬਸ ਇਹੀ ਆਉਣੀ ਆ ਨਾ। ਨੂੰ ਘਟਦੇ ਕ੍ਰਮ ਵਿੱਚ ਲਿਖਿਆ ਜਾਂਦਾ, ਮਤਲਬ ਇਧਰੋਂ ਐ ਨੂੰ ਲਿਖਿਆ ਜਾਊਗਾ, ਤਾਂ ਕਿਹੜੀ ਸੰਖਿਆ ਹੇਠਾਂ ਤੋਂ 8ਵੇਂ ਸਥਾਨ ਤੇ ਆਵੇਗੀ? ਜਦੋਂ ਬੇਟਾ ਘਟਦੇ ਕ੍ਰਮ ਦੇ ਵਿੱਚ ਅਸੀਂ ਲਿਖਾਂਗੇ ਤਾਂ ਸਭ ਤੋਂ ਵੱਡੀ ਪਹਿਲਾਂ ਲਿਖਾਂਗੇ, ਸਭ ਤੋਂ ਵੱਡੀ 22, ਠੀਕ ਹੈ, ਫਿਰ 20, ਫਿਰ 22, 20, 18, ਫਿਰ ਉਲਟ ਲਿਖ ਦੇਣਾ ਬਸ ਬੇਟਾ, 16, 14, 12, 10, 8, 6, 4 ਤੇ 2। ਤਾਂ ਕਿਹੜੀ ਸੰਖਿਆ ਹੇਠਾਂ ਤੋਂ 8ਵੇਂ ਸਥਾਨ ਤੇ? ਬੇਟਾ ਹੇਠਾਂ ਤਾਂ ਇਧਰਲੇ ਪਾਸੇ ਆ ਗਿਆ ਨਾ ਫਿਰ, ਹੈਨਾ, ਘਟਦੇ ਕ੍ਰਮ ਦੇ ਵਿੱਚ ਲਿਖਦੇ ਪਏ, ਹੇਠਾਂ ਤੋਂ 8ਵੇਂ ਸਥਾਨ ਤੇ ਆਵੇਗੀ। ਤਾਂ ਬੇਟਾ ਹੇਠਾਂ ਤੋਂ 8ਵੇਂ ਸਥਾਨ ਤੇ ਆ ਹੇਠਾਂ ਆਹ ਨਾ ਸਭ ਤੋਂ ਛੋਟਾ, 1, 2, 3, 4, 5, 6, 7 ਤੇ 8 ਆ ਬੇਟਾ 16। ਹੇਠਾਂ ਤੋਂ 8ਵੇਂ ਸਥਾਨ ਤੇ ਕਿਹੜੀ ਸੰਖਿਆ ਆਊਗੀ? 16। ਤਾਂ C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ, ਜੇਕਰ ਕਿਸੇ ਸੰਖਿਆ ਦੇ ਖੱਬੇ ਪਾਸੇ ਤੋਂ ਸ਼ੁਰੂ ਹੋਣ ਵਾਲੇ ਅੰਕ A, B, C ਹਨ ਤਾਂ ਸੰਖਿਆ ਹੈ। ਤਾਂ ਬੇਟਾ ਖੱਬੇ ਪਾਸੇ ਤੋਂ ਸ਼ੁਰੂ ਹੋਣ ਵਾਲੇ ਅੰਕ ਆ ਜਿਹੜੇ A, ਖੱਬਾ ਪਾਸਾ ਆਹੀ ਆ ਗਿਆ ਨਾ, ਕਿਸੇ ਸੰਖਿਆ ਦੇ ਖੱਬੇ ਪਾਸੇ ਤੋਂ ਸ਼ੁਰੂ ਹੋਣ ਵਾਲੇ ਅੰਕ ਹਨ A, B, ਤੇ C, ਠੀਕ ਹੈ। ਤੇ ਇਕਾਈ, ਦਹਾਈ, ਸੈਂਕੜਾ, ਤਾਂ ਸੈਂਕੜਾ ਸਥਾਨ ਤੇ A ਆ ਗਿਆ ਬੇਟਾ, ਠੀਕ ਹੈ। A ਨੂੰ 100 ਨਾਲ ਕਰ ਦਾਂਗੇ ਗੁਣਾ, ਠੀਕ ਹੈ। B ਦਹਾਈ ਸਥਾਨ ਤੇ ਹੈ, ਇਹ ਆ ਗਿਆ 100A ਜਮ੍ਹਾਂ 10B ਤੇ ਜਮ੍ਹਾਂ C, ਠੀਕ ਹੈ। ਇਹ ਸੰਖਿਆ ਜਿਹੜੀ ਹੈ ਬਣੂਗੀ 100A ਜਮ੍ਹਾਂ 10B ਜਮ੍ਹਾਂ 10 1C, ਕਿਉਂਕਿ ਖੱਬੇ ਤੋਂ ਸੱਜੇ ਨੂੰ ਸੰਖਿਆ ਹੈਗੀ ਆ, ਇਕਾਈ, ਦਹਾਈ ਤੇ ਸੈਂਕੜਾ। ਤਾਂ ਇਹਦਾ ਉੱਤਰ ਆ ਗਿਆ ਬੇਟਾ D1 ਸਾਡਾ ਰਾਈਟ ਆਨਸਰ ਆਉਂਦਾ ਪਿਆ, 100A ਜਮ੍ਹਾਂ 10B ਜਮ੍ਹਾਂ C, ਤੇ ਇਹਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਸਵਾਲ ਨੰਬਰ 89। ਹਾਂ ਬੇਟਾ, ਤਾਂ ਹੁਣ ਆਪਾਂ ਆ ਗਏ ਸਵਾਲ ਨੰਬਰ 89 ਤੇ। ਕਹਿੰਦਾ ਜੇਕਰ x ਤੇ y ਦੋ ਟਾਂਕ ਸੰਖਿਆਵਾਂ, ਬੇਟਾ ਐਕਚੁਅਲੀ ਇੱਥੇ ਸ਼ਬਦ ਟਾਂਕ ਹੈਗਾ ਆ, ਆਪਾਂ ਠੀਕ ਕਰ ਦਿੰਨੇ ਆ ਇਹਦੇ ਵਿੱਚ, ਤਾਂ ਇਹਨਾਂ ਵਿੱਚੋਂ ਕਿਹੜੀ ਇੱਕ ਜਿਸਤ ਸੰਖਿਆ ਹੈ? ਤਾਂ ਬੇਟਾ ਦੋ ਟਾਂਕ ਸੰਖਿਆਵਾਂ ਦਾ ਜੋੜ B1 ਆ ਜਿਹੜਾ ਉਹ ਰਾਈਟ ਆਨਸਰ ਆਊਗਾ। ਜਿਵੇਂ ਮੰਨ ਲਓ 3 ਤੇ 5 ਹੈ ਟਾਂਕ ਸੰਖਿਆਵਾਂ, 3 ਜਮ੍ਹਾਂ 5 ਹਮੇਸ਼ਾ ਹੀ ਬੇਟਾ 8 ਜਿਸਤ ਸੰਖਿਆ ਹੋਊਗਾ, ਠੀਕ ਹੈ। B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 90। ਕਹਿੰਦਾ, ਹਾਂ ਬੇਟਾ, ਤਾਂ ਹੁਣ ਆਪਾਂ ਆ ਗਏ ਸਵਾਲ ਨੰਬਰ 90 ਦੇ ਉੱਤੇ। ਕਹਿੰਦਾ ਜੇ p 1 ਇੱਕ ਟਾਂਕ ਸੰਖਿਆ, p 1 ਆ ਜਿਹੜੀ ਇੱਕ ਟਾਂਕ ਸੰਖਿਆ, ਅਭਾਜ ਨਹੀਂ ਬੇਟਾ, ਟਾਂਕ ਸੰਖਿਆ ਆ, ਟਾਂਕ ਸੰਖਿਆ। ਤਾਂ ਕਹਿੰਦਾ ਇਹਦੇ ਸਭ ਤੋਂ ਨੇੜੇ ਦੀਆਂ ਹੋਰ ਦੋ ਟਾਂਕ ਸੰਖਿਆਵਾਂ ਕਿਹੜੀਆਂ ਆ? ਇੱਕ ਤਾਂ ਬੇਟਾ ਹੋ ਜੂਗੀ p 1, ਇਹ ਤਾਂ ਟਾਂਕ ਸੰਖਿਆ ਹੈਗੀ ਹੋਈ ਹੈ ਨਾ, ਤਾਂ ਇਹਦੇ ਸਭ ਤੋਂ ਨੇੜੇ ਇੱਕ ਤਾਂ ਆਪਾਂ ਬੇਟਾ 2 ਜੋੜ ਦਵਾਂਗੇ ਇਹਦੇ ਵਿੱਚ, ਹੈ ਨਾ, ਜਿਹੜੀ ਵੀ ਸੰਖਿਆ ਆ ਅਸੀਂ 2 ਜੋੜ ਦਵਾਂਗੇ, ਜਮ੍ਹਾਂ 2, ਇੱਕ ਸੰਖਿਆ ਇਹ ਆ ਜੂਗੀ। ਤਾਂ p 1 ਜਮ੍ਹਾਂ 2 ਇਹ ਬਣ ਗਿਆ p 1, ਠੀਕ ਹੈ। ਤਾਂ ਇੱਕ ਬੇਟਾ ਇਹਦੇ ਵਿੱਚੋਂ ਆਪਾਂ 2 ਘਟਾਓ ਕਰ ਦਾਂਗੇ, ਕਿਉਂਕਿ ਇਹ ਤਾਂ ਟਾਂਕ ਹੈਗੀ ਹੋਈ ਹੈ। P 1 ਘਟਾਓ 2, ਤਾਂ ਇਹ ਕੀ ਬਣ ਜੂਗੀ ਬੇਟਾ? P 1 ਘਟਾਓ 2, ਮਾਈਨਸ ਤੇ ਮਾਈਨਸ 3, p 3। ਤਾਂ ਆਹ ਦੋ ਸੰਖਿਆਵਾਂ ਬੇਟਾ ਬਣ ਗਈਆਂ ਜਿਹੜੀਆਂ ਇਹਦੇ ਸਭ ਤੋਂ ਨੇੜੇ ਆ, ਟਾਂਕ ਹੋਣਗੀਆਂ, p ਜਮ੍ਹਾਂ 1 ਤੇ p 3। ਤਾਂ ਆਪਾਂ ਬੇਟਾ ਆਲਟਰਨੇਟਿਵ ਆਨਸਰ ਦੇਖਦੇ ਆਂ, p ਜਮ੍ਹਾਂ 1 ਤੇ p 3। A1 ਦੇ ਵਿੱਚ ਬੇਟਾ ਦੇਖੋ ਸਾਨੂੰ ਰਾਈਟ ਆਨਸਰ ਦਿੰਦਾ ਪਿਆ, A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 90। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।